ਯੂਰੀਆ ਖਾਦ ਦੀ ਕਿੱਲਤ ਅਤੇ ਦੁਕਾਨਦਾਰਾਂ ਵੱਲੋਂ ਖਾਦਾਂ ਦੇ ਨਾਲ ਵਾਧੂ ਸਮਾਨ ਜਬਰੀ ਕਿਸਾਨਾਂ ਨੂੰ ਵੇਚਣ ਦੇ ਮੁੱਦੇ ਨੂੰ ਲੈ ਕੇ ਅੱਜ ਕਿਸਾਨ ਆਗੂ ਬਲਾਕ ਖੇਤੀਬਾੜੀ ਦਫ਼ਤਰ ਰੁੜਕਾ ਕਲਾਂ ਵਿਖੇ ਮੁੱਖ ਜ਼ਿਲ੍ਹਾ ਖੇਤੀਬਾੜੀ ਅਫਸਰ ਜਲੰਧਰ ਨੂੰ ਮਿਲੇ। ਖੇਤੀਬਾੜੀ ਵਿਭਾਗ ਵੱਲੋਂ ਲਗਾਏ ਗਏ ਇੱਕ ਕਿਸਾਨ ਕੈਂਪ ਵਿੱਚ ਪਹੁੰਚੇ ਹੋਏ ਭਾਰਤੀ kisan union doaba ਦੇ ਆਗੂ ਜਸਵੀਰ ਸਿੰਘ ਬੜਾ ਪਿੰਡ ਅਤੇ ਤਰਸੇਮ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਕਿਸਾਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ। ਕਿਸਾਨ ਆਗੂਆਂ ਦਾ ਦੋਸ਼ ਸੀ ਕਿ ਜ਼ਿਲ੍ਹਾ ਜਲੰਧਰ ਵਿੱਚ ਯੂਰੀਆ ਖਾਦ ਨਹੀਂ ਮਿਲ ਰਹੀ, ਜਦਕਿ ਹੋਰਨਾਂ ਜ਼ਿਲ੍ਹਿਆਂ ਵਿੱਚ ਖਾਦ ਆਸਾਨੀ ਨਾਲ ਮਿਲ ਰਹੀ ਹੈ, ਜਿਸ ਕਾਰਨ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਇਸੇ ਤਰ੍ਹਾਂ ਹੀ ਰਿਟੇਲ ਦੁਕਾਨਦਾਰਾਂ ਵੱਲੋਂ ਖਾਦਾਂ ਦੇ ਨਾਲ ਕਿਸਾਨਾਂ ਨੂੰ ਧੱਕੇ ਨਾਲ ਹੋਰ ਸਮਾਨ ਵੇਚਿਆ ਜਾ ਰਿਹਾ ਹੈ, ਜੋ ਉਹਨਾਂ ਦੀ ਵਰਤੋਂ ਵਿੱਚ ਵੀ ਨਹੀਂ ਹੈ, ਜਿਸ ਨਾਲ ਕਿਸਾਨਾਂ ਦੀ ਸਿੱਧੀ ਲੁੱਟ ਹੋ ਰਹੀ ਹੈ। ਜ਼ਿਲ੍ਹਾ ਖੇਤੀਬਾੜੀ ਅਫਸਰ ਨਾਲ ਗੱਲਬਾਤ ਕਰਨ ਮਗਰੋਂ ਕਿਸਾਨ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜ਼ਿਲ੍ਹਾ ਖੇਤੀਬਾੜੀ ਅਫਸਰ ਵੱਲੋਂ ਉਹਨਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਿਆ ਗਿਆ ਹੈ ਅਤੇ ਭਰੋਸਾ ਦਿਵਾਇਆ ਗਿਆ ਹੈ ਕਿ ਕੱਲ੍ਹ ਤੱਕ ਖਾਦ ਦੀ ਪੂਰਤੀ ਹੋਣੀ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਹੀ ਖਾਦਾਂ ਦੇ ਨਾਲ ਟੈਗਿੰਗ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਕੱਲ੍ਹ ਇਹਨਾਂ ਮੰਗਾਂ ਨੂੰ ਲੈ ਕੇ ਫਿਲੌਰ ਵਿਖੇ ਇੱਕ ਧਰਨਾ ਵੀ ਲਗਾਇਆ ਜਾ ਰਿਹਾ ਹੈ। ਜੇਕਰ ਕੱਲ੍ਹ ਖਾਦ ਦੀ ਪੂਰਤੀ ਕੀਤੀ ਜਾਂਦੀ ਹੈ ਤਾਂ ਜਥੇਬੰਦੀ ਉਸ ਸੰਬੰਧੀ ਮੌਕੇ ਤੇ ਫੈਸਲਾ ਲਵੇਗੀ। ਜੇਕਰ ਕੱਲ੍ਹ ਵੀ ਖਾਦ ਨਹੀਂ ਮਿਲਦੀ ਤਾਂ ਇਸ ਸੰਘਰਸ਼ ਨੂੰ ਅੱਗੇ ਹੋਰ ਤਿੱਖਾ ਕੀਤਾ ਜਾਵੇਗਾ।
ਅੱਜ ਜਿਹੜਾ ਰੁੜਕਾ ਬਲਾਕ ਨੇ ਇੱਕ ਕੈਂਪ ਲਾਇਆ ਸੀਗਾ, ਜਿਹਦੇ ਵਿੱਚ ਜਿਹੜੀ ਮਧਰੇ ਬੂਟਿਆਂ ਦੀ ਬਿਮਾਰੀ ਆ, ਉਹਦੇ ਪ੍ਰਤੀ ਜਿਹੜੇ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ ਦੁਕਾਨਦਾਰ ਜਾਂ ਬਿਮਾਰੀ ਦਾ ਰੌਲਾ ਜ਼ਿਆਦਾ ਆ, ਬਿਮਾਰੀ ਹਜੇ ਬਹੁਤ ਘੱਟ ਮਾਤਰਾ 'ਚ ਆਈ ਆ। ਉਹਦੀ ਅਵੇਅਰਨੈਸ ਲਈ ਤੇ ਉਹਦੀ ਲੱਛਣਾਂ ਲਈ, ਉਹਦੀ ਰੋਕਥਾਮ ਲਈ ਕੁਝ ਵਿਚਾਰਾਂ ਹੋਈਆਂ। ਅਸੀਂ ਇੱਥੇ ਤਾਂ ਸਾਡਾ ਬਲਾਕ ਦਾ ਹੈਗਾ ਫਿਲੌਰ, ਅਸੀਂ ਇੱਥੇ ਤਾਂ ਕਿਉਂਕਿ ਅੱਜ ਇੱਥੇ ਚੀਫ ਸਾਹਿਬ ਨੇ ਆਉਣਾ ਸੀਗਾ, ਜਿਹੜੇ ਮੁੱਖ ਖੇਤੀਬਾੜੀ ਅਫਸਰ ਆ ਆਪਣੇ ਜਲੰਧਰ ਤੋਂ, ਉਹਨਾਂ ਨੇ ਆਉਣਾ ਸੀਗਾ। ਉਹਨਾਂ ਨੂੰ ਮਿਲਣ ਲਈ ਆਏ ਸੀ ਵੀ ਜਿਹੜੀ ਯੂਰੀਆ ਦੀ ਸਮੱਸਿਆ ਆ ਉਹ ਬੜੀ ਗੰਭੀਰ ਬਣੀ ਹੋਈ ਆ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਬਈ ਕੱਲ੍ਹ ਨੂੰ ਤੁਹਾਡੇ ਇਸ ਏਰੀਏ 'ਚ ਕਾਫੀ ਜਿਹੜਾ ਯੂਰੀਆ ਪਹੁੰਚੂਗਾ। ਤੇ ਪਰ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਡਾ ਕੱਲ੍ਹ ਦਾ ਇੱਕ ਪ੍ਰੋਗਰਾਮ ਆ ਧਰਨੇ ਦਾ ਫਿਲੌਰ, ਕੱਲ੍ਹ 24 ਤਰੀਕ ਦਾ, ਜਿਹੜਾ ਆਪਣੇ ਨਵਾਂ ਸ਼ਹਿਰ ਵਾਲਾ ਅੱਡਾ ਆ ਫਿਲੌਰ ਵਿਖੇ, ਉੱਥੇ ਜਿਹੜਾ ਆਪਣਾ ਧਰਨਾ ਆ, ਤੇ ਸਾਡੇ ਖਾਦ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ, ਜਿਹਦੇ ਕਾਰਨ ਸਾਡੀ ਫਸਲ ਖਰਾਬ ਹੋ ਰਹੀ ਹੈ।
ਇੱਕ ਜਿਹੜਾ ਟੈਗਿੰਗ ਦਾ, ਉਹਦੇ ਸੰਬੰਧ 'ਚ ਕੀ ਅੱਜ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਆ?
ਦੇਖੋ, ਟੈਗਿੰਗ ਤਾਂ ਹੋ ਰਹੀ ਹੈ ਜੀ, ਬਹੁਤ ਬੜੀ ਮਾਤਰਾ 'ਚ ਹੋ ਰਹੀ ਹੈ। ਜਿਹੜੇ ਛੋਟੇ ਦੁਕਾਨਦਾਰ ਆ ਉਹ ਵਿਚਾਰੇ ਮਜਬੂਰ ਆ, ਕਿਉਂਕਿ ਜਿੱਦਾਂ ਕਿਸਾਨ ਮਜਬੂਰ ਆ, ਜੇ ਸਾਨੂੰ ਕੋਈ ਟੈਗਿੰਗ ਕਰਕੇ ਛੋਟੇ ਜੀ ਸਾਨੂੰ ਤਾਂ ਦੇ ਨਹੀਂ ਰਿਹਾ ਕੋਈ। ਜਿਹੜਾ ਕੋਈ ਜ਼ਿਮੀਂਦਾਰ ਦੋ ਚਾਰ ਖੇਤਾਂ ਵਾਲਾ, ਪੰਜਾਂ ਵਾਲਾ ਆ, ਜਿਹਨੇ 10 ਬੋਰੇ ਲੈਣੇ, ਉਹਨੂੰ ਟੈਗਿੰਗ ਕਰ ਦਿੰਦੇ, ਉਹ ਜ਼ਿਮੀਂਦਾਰ ਦੀ ਮਜਬੂਰੀ ਆ, ਕਿਉਂਕਿ ਖਾਦ ਸਾਨੂੰ ਇਹ ਬਲਾਕ ਚੋਂ ਨਹੀਂ ਦੇਣਾ ਕਿਸੇ ਨੇ। ਸਾਨੂੰ ਖਾਦ ਮਿਲਣਾ ਦੁਕਾਨਦਾਰ ਕੋਲ ਜਾਂ ਆੜ੍ਹਤੀਏ ਕੋਲ।
ਜੇ ਅਸੀਂ ਉਹਦੀ ਸ਼ਿਕਾਇਤ ਕਰਦੇ ਹਾਂ, ਸਾਨੂੰ ਮੁੜ ਕੇ ਖਾਦ ਨਹੀਂ ਦੇਣਾ ਕਿਸੇ ਹੋਰ ਆੜ੍ਹਤੀਏ ਨੇ। ਦੁਕਾਨਦਾਰ ਨੇ ਕਹਿਣਾ ਇਹ ਬੰਦੇ ਸਾਡੀ ਸ਼ਿਕਾਇਤ ਕਰਨਗੇ, ਕਿਉਂਕਿ ਦੁਕਾਨਦਾਰ ਜਿਹੜਾ ਆ, ਛੋਟਾ ਦੁਕਾਨਦਾਰ, ਉਹਨੂੰ ਪਿੱਛੋਂ ਆ ਰਹੀ ਆ ਟੈਗਿੰਗ ਹੋ ਕੇ। ਕਦੇ ਕੰਪਨੀ ਭੇਜਦੀ ਆ ਨੈਨੋ ਯੂਰੀਆ ਜਾਂ ਨੈਨੋ ਡੀਏਪੀ, ਕਦੇ ਜਿਹੜੇ ਜਲੰਧਰ ਨੂੰ, ਨਕੋਦਰ ਜਲੰਧਰ ਵਿੱਚ ਬੜੇ ਸੱਪ ਬੈਠੇ ਆ, ਜਿਹੜੇ ਹੋਲਸੇਲਰ ਆ, ਉਹ ਭੇਜ ਰਹੇ ਆ, ਬਹੁਤ ਬੇਲੋੜੀਆਂ ਚੀਜ਼ਾਂ ਭੇਜ ਰਹੇ ਆ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਆ, ਜਿਹਦੇ ਨਾਲ ਕਿਸਾਨੀ ਜਿਹੜੀ ਆ, ਜਿਹੜੀ ਪਹਿਲਾਂ ਵੀ ਨਿੱਘਰ ਚੁੱਕੀ ਆ, ਹੋਰ ਨਿੱਘਰ ਰਹੀ ਆ।
ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਉਹਦਾ ਤੁਹਾਡਾ ਕੀ ਪ੍ਰੋਗਰਾਮ ਹੁਣ ਕੱਲ੍ਹ ਦਾ ਉਹਦੇ
ਕੱਲ੍ਹ ਸਾਡਾ ਪ੍ਰੋਗਰਾਮ ਹੈ, ਸਾਡੀ ਬੀਕੇਯੂ ਦੁਆਬਾ, ਮੈਂ ਸੂਬਾ ਮੀਤ ਪ੍ਰਧਾਨ, ਸਾਡੇ ਨਾਲ ਸਾਡੇ ਜ਼ਿਲ੍ਹੇ ਜਲੰਧਰ ਦੀ ਟੀਮ। ਸਾਡਾ ਕੱਲ੍ਹ ਦਾ ਪ੍ਰੋਗਰਾਮ ਇਹ ਆ ਵੀ ਕੱਲ੍ਹ ਨੂੰ ਅਸੀਂ, ਪਹਿਲਾਂ ਅਸੀਂ 14 ਜੁਲਾਈ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ ਡੀਸੀ ਸਾਹਿਬ ਦੇ ਬਿਹਾਫ ਤੇ, ਡੀਸੀ ਸਾਹਿਬ ਨੂੰ ਐਸਡੀਐਮ ਫਿਲੌਰ ਦੇ ਬਿਹਾਫ ਤੇ, ਪਰ ਸਾਨੂੰ ਉਹਦਾ ਕੋਈ ਆਸ਼ਵਾਸਨ ਨਹੀਂ ਮਿਲਿਆ ਅੱਜ ਤੱਕ। ਅਸੀਂ 10 ਦਿਨ ਬਾਅਦ ਉਹਨਾਂ ਨੂੰ ਕਿਹਾ ਸੀ ਵੀ ਜੇ 10 ਦਿਨ ਦੇ ਅੰਦਰ ਅੰਦਰ ਸਾਡਾ ਕੋਈ ਤੁਸੀਂ ਹੱਲ ਕਰਦੇ ਮਸਲਾ, ਠੀਕ ਹੈ, ਨਹੀਂ ਤਾਂ ਕੋਈ ਅਸੀਂ ਪ੍ਰੋਟੈਸਟ ਕਰਾਂਗੇ। ਕੱਲ੍ਹ ਨੂੰ ਸਾਡਾ ਜਿਹੜੇ ਸ਼ਰਧਾ ਰਾਮ ਫਿਲੌਰੀ ਉਹਨਾਂ ਦਾ ਬੁੱਤ ਆ, ਜਿੱਥੇ ਆਪਾਂ ਕਹਿੰਦੇ ਨਵਾਂ ਸ਼ਹਿਰ ਵਾਲਾ ਅੱਡਾ ਆ, ਉੱਥੇ ਇਹ ਜਿਹੜਾ ਕੱਲ੍ਹ ਦਾ ਧਰਨਾ ਪ੍ਰਦਰਸ਼ਨ ਹੋਊਗਾ ਜੀ।
ਜਿਹੜਾ ਤੁਸੀਂ ਦੱਸਿਆ ਵੀ ਬਿਮਾਰੀ ਝੋਨੇ 'ਚ ਪਾਈ ਜਾ ਰਹੀ ਆ, ਜਿਹੜਾ ਡਿਪਾਰਟਮੈਂਟ ਆ ਕੀ ਚੈੱਕ ਕਰਨ ਆ ਰਿਹਾ ਖੇਤਾਂ ਦੇ ਵਿੱਚ ਇਹਦੇ ਸੰਬੰਧ ਵਿੱਚ?
ਹਾਂਜੀ, ਟੀਮਾਂ ਆ ਰਹੀਆਂ ਆ। ਕਈ ਥਾਈਂ ਬਿਮਾਰੀ ਜਿਹੜੀ ਆ ਕੁਛ ਏਰੀਆ ਦਾ ਫਤਿਹਗੜ੍ਹ ਸਾਹਿਬ ਜਾਂ ਹੋਰ ਏਰੀਏ 'ਚ ਕਾਫੀ ਕਿਸਾਨਾਂ ਨੇ ਜਿਹੜੀ ਝੋਨਾ ਵਾਹਿਆ ਵੀ ਆਪਣਾ, ਤੇ ਹਰਿਆਣੇ ਦੇ ਵਿੱਚ ਵੀ ਕਾਫੀ ਇਹਦੀ ਕੰਪਲੇਂਟ ਮਿਲੀ ਆ, ਪਰ ਹੱਲੇ ਆਪਣੇ ਇਸ ਬੈਲਟ ਦੇ ਵਿੱਚ ਬਹੁਤ ਘੱਟ ਆ ਜਾਂ ਇਹਦੀ ਜਿਹੜੀ ਗਿਣਤੀ ਆ।
ਡਾਕਟਰ ਸਾਹਿਬ, ਇੱਕ ਜਿਹੜੀ ਯੂਰੀਆ ਖਾਦ ਦੀ ਕਿੱਲਤ ਦਾ ਜਿਹੜਾ ਮਾਮਲਾ ਹੈ ਕਿਸਾਨਾਂ ਨੂੰ ਵੱਡੇ ਪੱਧਰ ਤੇ ਉਠਾਇਆ ਜਾ ਰਿਹਾ, ਉਹਦੇ ਬਾਬਤ ਕੀ ਕਹੋਗੇ ਜੀ?
ਦੇਖੋ, ਯੂਰੀਆ ਖਾਦ ਦੀ ਜਿਹੜੀ ਕੰਜੰਪਸ਼ਨ ਆ ਸਾਡੇ ਜ਼ਿਲ੍ਹੇ ਦੇ ਵਿੱਚ, ਸਪਲਾਈ ਪਿੱਛੋਂ ਪੂਰੀ ਆ ਰਹੀ ਹੈ, ਲੇਕਿਨ ਸਪਰਿੰਗ ਮੇਜ਼ ਜਿਹੜੀ ਆ, ਜਿਹੜੀ ਬਹਾਰ ਰੁੱਤ ਦੀ ਮੱਕੀ ਸੀ, ਉਹਦੇ ਵਿੱਚ ਸਾਡੇ ਕਿਸਾਨ ਬਹੁਤ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਆ। ਅਸੀਂ ਹਮੇਸ਼ਾ ਹੀ ਹਰ ਕੈਂਪ ਦੇ ਵਿੱਚ ਜਾਂ ਕਿਸਾਨਾਂ ਨੂੰ ਜਿਵੇਂ ਵੀ ਮਿਲਦੇ ਆ, ਉਹਨਾਂ ਨੂੰ ਹਮੇਸ਼ਾ ਅਸੀਂ ਗਾਈਡ ਕਰਦੇ ਆ ਕਿ ਸਿਰਫ ਸਿਫਾਰਿਸ਼ ਦੇ ਤੌਰ ਤੇ ਜਿਹੜੀ ਯੂਨੀਵਰਸਿਟੀ ਕਹਿੰਦੀ ਹੈ, ਉਹਦੇ ਮੁਤਾਬਕ ਹੀ ਯੂਰੀਆ ਵਰਤੋਂ ਕੀਤੀ ਜਾਏ। NFL company ਹੈ, ਜਿਹਦਾ ਰੇਕ ਸਾਡੇ ਪਿਛਲੇ ਸਮੇਂ ਦੇ ਵਿੱਚ ਜਲੰਧਰ ਨਹੀਂ ਲੱਗ ਸਕੇ, ਉਹਦਾ ਕਾਰਨ ਉਹਨਾਂ ਦੇ ਕੋਲ ਟਰਾਂਸਪੋਰਟ ਦਾ ਕੋਈ ਇਸ਼ੂ ਸੀਗਾ, ਲੇਕਿਨ ਗੁਆਂਢੀ ਜ਼ਿਲ੍ਹਿਆਂ ਤੋਂ ਅਸੀਂ ਖਾਦ ਜਿਹੜੀ ਆ ਉਹ ਸਪਲਾਈ ਕਰਵਾ ਰਹੇ ਹਾਂ। ਕੱਲ੍ਹ ਵੀ ਐਤਵਾਰ ਇੱਕ ਰੇਕ ਜਿਹੜਾ RCF ਦਾ ਲੱਗਿਆ ਸੀ, ਉਹ 'ਚੋਂ ਕਿਸਾਨਾਂ ਨੂੰ ਖਾਦ ਮਿਲੀ ਹੈ ਔਰ ਅੱਜ ਵੀ ਇੱਕ ਰੇਕ ਕਪੂਰਥਲਾ ਲੱਗ ਜਾਣਾ। ਕੱਲ੍ਹ ਸਵੇਰ ਤੱਕ ਤੁਹਾਡੇ ਇਸ ਏਰੀਏ ਦੇ ਵਿੱਚ, ਮੈਂ ਅੱਜ ਹੀ ਡੀਐਮ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸੁਸਾਇਟੀਆਂ ਦੇ ਵਿੱਚ 300 ਤੋਂ 400 ਮੀਟ੍ਰਿਕ ਟਨ ਜਿਹੜਾ ਯੂਰੀਆ ਉਹ ਆ ਜਾਣਾ। ਪ੍ਰਾਈਵੇਟ ਰਿਟੇਲਰਸ ਜਿਹੜੇ ਆ ਸਾਡੇ, ਉਹਨਾਂ ਨੂੰ ਵੀ ਯੂਰੀਆ ਜਿਹੜਾ ਨਾਲ ਦੇ ਨਾਲ ਆਏਗਾ। ਆਉਣ ਵਾਲੇ 2 ਦਿਨ ਬਾਅਦ ਇੱਕ ਰੇਕ 2500 ਟਨ ਦਾ ਜਿਹੜਾ ਪਾਈਪਲਾਈਨ 'ਚ ਹੈ, ਉਹ ਵੀ ਆ ਜਾਣਾ। ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਸਾਰੇ ਕਿਸਾਨਾਂ ਨੂੰ ਜਿਹੜਾ ਯੂਰੀਆ ਮਿਲੇਗਾ। ਪਰ ਮੇਰੀ ਇੱਕ ਇੱਥੇ ਬੇਨਤੀ ਹੈ ਕਿ ਜੋ ਸਿਫਾਰਿਸ਼ ਹੈ ਉਹਦੇ ਮੁਤਾਬਕ ਹੀ ਯੂਰੀਆ ਖਾਦ ਦੀ ਵਰਤੋਂ ਕੀਤੀ ਜਾਏ, ਕਿਉਂਕਿ ਜੇ ਆਪਾਂ ਵੱਧ ਯੂਰੀਆ ਪਾਉਂਦੇ ਹਾਂ, ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਾਂ ਕੀੜੇ ਮਕੌੜਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ।
ਡਾਕਟਰ ਸਾਹਿਬ, ਨਾਲ ਇੱਕ ਜਿਹੜਾ ਖਾਦਾਂ ਦੇ ਨਾਲ ਟੈਗਿੰਗ ਦਾ ਵੱਖ-ਵੱਖ ਜਿਹੜੇ ਚੀਜ਼ਾਂ ਦਿੱਤੀਆਂ ਜਾ ਰਹੀਆਂ ਆ, ਉਹ ਵੀ ਜਿਹੜਾ ਮਾਮਲਾ ਕਿਸਾਨਾਂ ਵੱਲੋਂ ਉਠਾਇਆ ਜਾ ਰਿਹਾ ਹੈਗਾ।
ਮੈਂ ਅੱਜ ਇਸ ਕੈਂਪ ਦੇ ਵਿੱਚ ਵੀ ਕਿਸਾਨ ਵੀਰਾਂ ਨੂੰ ਇਹੀ ਗੱਲ ਕਹੀ ਹੈ ਕਿ ਜੇ ਕੋਈ ਵੀ ਰਿਟੇਲਰ, ਕੋਈ ਵੀ ਡੀਲਰ ਜਾਂ ਕੋਈ ਸੁਸਾਇਟੀ ਜੇ ਤੁਹਾਨੂੰ ਖਾਦ ਦੇ ਨਾਲ ਕੋਈ ਚੀਜ਼ ਬੇਲੋੜੀ ਤੁਹਾਨੂੰ ਦਿੰਦੇ ਆ, ਉਹ ਇਮੀਡੀਏਟਲੀ ਸਾਡੇ ਵਿਭਾਗ ਦੇ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਏ। ਉਸ ਖਾਦ ਡੀਲਰ ਦਾ ਅਸੀਂ ਇਮੀਡੀਏਟਲੀ ਲਾਇਸੈਂਸ ਜਿਹੜਾ ਉਹ ਰੱਦ।